ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ। ਸੂਈਆਂ ਸਵਾਈਆਂ ਆ ਤਿੰਨੇ। ਸੂਈਆਂ ਦੀ ਆਪਣੀ ਦੋ ਟਾਈਮ ਇੱਥੇ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ ਤੇ ਸਾਡੀਆਂ ਗੱਲਾਂ ਤੇ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਐਤਕੀ ਬੜੇ ਦਿਨ ਪਾਤੇ ਜੀ।
ਇੱਕ ਦੇ ਵਿੱਚ ਵਿਆਹ ਬੜੇ ਸੀ, ਹੁਣ ਕੱਲ ਨੂੰ ਫੇਰ ਦੋ ਵਿਆਹ ਆ।
ਅੱਛਾ। ਅੱਛਾ।
ਤੇ ਇੱਕ ਮਾਲ ਹੀ ਨਹੀਂ ਬਾਹਰੋਂ ਲੱਭਦਾ ਪਿਆ, ਕੀ ਕਰੀਏ?
ਠੀਕ ਹੈ।
ਜੇ ਕੋਈ ਡੰਗਰ ਲੱਭਦਾ ਤਾਂ ਗੱਭਣ ਲੱਭਦਾ, ਤੇ ਆਹ ਤਿੰਨ ਆਈਆਂ ਸੀ ਕਰਮਾਂ ਵਾਲੀਆਂ, ਤੇ ਮੈਂ ਕਿਹਾ ਵੀਡੀਓ ਪਾ ਦਿੰਦੇ।
ਠੀਕ ਹੈ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਮ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਲੋਪੋਕੇ ਚੋਗਾਵਾਂ ਥਾਣੇ ਦੇ ਬੈਕ ਸਾਈਡ ਦੇ ਪਿੰਡ ਇੱਕ ਕਿਲੋਮੀਟਰ ਤੇ।
ਹਾਂਜੀ। ਤੇ ਹੁਣ ਠੀਕ ਹੈ।
ਹਾਂਜੀ, ਤੇ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ, ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ।
ਠੀਕ ਹੈ।
ਹਾਂਜੀ।
ਕਰੀਏ ਫਿਰ ਸ਼ੁਰੂ ਹਨਾ?
ਹਾਂਜੀ, ਆ ਪਹਿਲਾਂ ਵੱਛੀ ਸੂਈ ਹੈ ਜੀ ਹਰਪ੍ਰੀਤ ਜੀ, ਪਰਸੋਂ ਰਾਤ ਦੀ ਸੂਈ ਆ।
ਅੱਛਾ ਜੀ। ਤੇ ਬੱਚਾ ਬੜਾ ਖੂਬਸੂਰਤ ਇਹਦੇ ਮਗਰ।
ਮੈਂ ਨਾ ਬੱਚੇ ਨੇ ਤਾਂ ਕਮਾਲ ਹੀ ਕੱਢੀ ਪਈ ਆ ਤੇ।
ਠੀਕ ਹੈ।
ਹਾਂਜੀ, ਤੇ ਵੈੜ ਠੰਡੀ ਧੀਰੀ ਬੜੀ ਆ।
ਹਾਂ, ਬੱਚਾ ਜੇ ਤੇ ਮਗਰ ਬੱਚਾ ਕਿ ਵੱਛੀ ਜੇ?
ਵੱਛਾ ਜੀ, ਜੇਕਰ ਵੱਛੀ ਹੁੰਦੀ ਤੇ ਫੇਰ ਤੇ ਅਸੀਂ ਵੀ ਨਹੀਂ ਸੇਲ ਕਰਨੀ।
ਹੈਗਾ ਬੱਚਾ। ਅੱਛਾ।
ਜਿੰਨੀ ਚੰਗਾ ਸੀਮਨ ਭਰਾਇਆ ਸੀ ਉਹਨਾਂ ਨੇ।
ਬੱਚਾ ਪੂਰਾ ਚਿੱਟਾ ਵਾ, ਪੂਰਾ ਹੀ, ਮੱਥਾ ਵੀ, ਅੱਖਾਂ ਵੀ ਜਿਹੜੀਆਂ ਵਾ ਨੀਲੀਆਂ ਜੀਆਂ ਵਾ, ਸੋਹਣਾ ਬੜਾ ਵਾ ਜਿਹੜਾ ਇਹ ਬੱਚਾ ਵੇਖਣ 'ਚ।
ਹਾਂ, ਕੋਈ ਵੀ ਸਾਹਣ ਬਣਾ ਲੇ ਤਾਂ ਵੀ ਕੋਈ ਗੱਲ ਨਹੀਂ ਹੈ ਜੀ, ਇਹ ਚੀਜ਼ਾਂ ਹੀ ਵੇਚਦੀਆਂ ਨਹੀਂ ਆ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਕੱਢੀ ਜਾਊਗੀ ਪਹਿਲੇ ਸੂਏ?
ਇਹ ਹਰਪ੍ਰੀਤ ਜੀ ਚੌਦਾਂ ਪੰਦਰਾਂ ਕਿਲੋ ਦੁੱਧ ਵਧੀਆ ਭਰੀ ਜਾਏਗੀ ਵੱਛੀ। ਆਹ ਮੌਕਾ ਨੌ ਕਿਲੋ ਬੋਲਾ ਜੀ।
ਤੋਰੋ ਹੈ। ਠੀਕ ਹੈ ਜੀ।
ਹਾਂਜੀ,
ਤੋਰ ਦਿਓ ਇੱਕ ਵਾਰੀ। ਕਿੰਨੇ ਕੁ ਦਿਨਾਂ ਦੀ ਸੂਈ ਹੈ ਇਹ?
ਪਰਸੋਂ ਰਾਤ ਦੀ ਸੂਈ ਹੈ ਜੀ।
ਤਿੰਨ ਦਿਨ ਹੋ ਗਏ ਆ ਇਹਨੂੰ ਸੂਈ ਨੂੰ।
ਵੇਖੋ ਥਣ ਥੂਣ ਬੜਾ ਵਧੀਆ।
ਬਾਕੀ ਇਹ ਤੁਸੀਂ ਆਪਣੇ ਸਮਝਣਾ ਵੇਖਣਾ ਵਾ ਵੀ ਕਿੰਨਾ ਕੁ ਦੁੱਧ ਕੋਈ ਵੀ ਚਵਾ ਸਕਦਾ ਇਹਦੇ ਕੋਲੋਂ, ਉਸ ਹਿਸਾਬ ਨਾਲ ਵੇਖੇ ਆਪਣਾ, ਕਿਉਂਕਿ ਦੁੱਧ ਵੱਧ ਵੀ ਕੱਢ ਸਕਦੀ ਹੈ ਤੇ ਘੱਟ ਵੀ ਕੱਢ ਸਕਦੀ।
ਨੇ ਦੁੱਧ ਕਰਮਾਂ ਵਾਲੀ ਹਰਪ੍ਰੀਤ ਜੀ ਚੌਦਾਂ ਪੰਦਰਾਂ ਨੂੰ ਕੀ ਜਾਂਦਾ।
ਹਾਂਜੀ ਹਾਂਜੀ, ਫਿਕਸ ਜਮਾਨੇ ਦੀ ਆ।
ਥਣ ਥੂਣ ਬਹੁਤ ਵਧੀਆ, ਵੇਖੋ ਥਣ ਦਿਖਾਓ।
ਆ ਥਣਾ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ, ਚੰਗਾ ਹੈ। ਗੁਲਾਬੀ ਰੰਗ ਦਾ ਥਣ ਆ ਜਿਹੜਾ ਇਹਦੇ ਮਗਰ।
ਹਾਂ, ਦੂਜੀ ਗੱਲ ਜਿੱਥੇ ਵੱਛੀ ਖਲੋ ਜਾਣੀ ਹੈ ਨਾ, ਕੀ ਮਤਲਬ ਉਹ ਤੇ ਇੱਕ ਕਦਮ ਨਹੀਂ ਗਾਂਹ ਹੋਣੀ, ਉੱਥੇ ਹੀ ਐ ਲੱਤਾਂ ਚੌੜੀਆਂ ਕਰਕੇ ਅਰਮਾਨ ਨਾਲ ਖਲੋਤੀ ਰਹਿੰਦੀ ਹੈ ਜੀ।
ਹਾਂਜੀ। ਠੀਕ ਹੈ। ਤੇ ਇਹਦਾ ਮੁੱਲ ਫਿਰ?
ਮੁੱਲ ਹਰਪ੍ਰੀਤ ਜੀ ਚੌਂਤੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਤੇ ਮੂੰਹੋਂ ਛਿੱਗੀ ਜੇ, ਛਿੱਗੀ ਦੇ ਦੰਦ ਕੱਢਣ ਡਈ ਆ।
ਅੱਛਾ ਅੱਛਾ, ਮੂੰਹੋਂ ਛਿੱਗੀ ਆ।
ਹਾਂਜੀ,
ਤੇ ਕਿੰਨੇ ਚ ਮਾਨਤਾਨ ਕਰ ਦੇਣਾ?
ਚੌਂਤੀ ਹਜ਼ਾਰ ਚ ਮਾਨਤਾਨ, ਚੌਂਤੀ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਚੌਂਤੀ ਚ ਮਾਨਤਾਨ ਕਰ ਦੋਗੇ। ਠੀਕ ਹੈ। ਤੇ ਆ ਵੀ ਗਾਂ ਸੂਈ ਸਵਾਈ ਆ, ਥਣ ਇਹਦੇ ਵੀ ਲਾਗੇ ਤੇ ਦੇਖ ਸਕਦੇ ਜੇ। ਹੁਣ ਬਾਕੀ ਜਿਹੜੀਆਂ ਦੋਵੇਂ ਗਾਵਾਂ ਤੁਹਾਨੂੰ ਦਿਖਾਉਣੀਆਂ, ਇਹਨਾਂ ਦਾ ਕੱਦ ਮੀਡੀਅਮ ਆ, ਵੱਡਾ ਕੱਦ ਨਹੀਂ ਆ, ਠੀਕ ਠਾਕ ਜਿਹਾ ਹੀ ਆ। ਦੱਸੀਏ ਇਹਦੇ ਬਾਰੇ ਵਿਧੀ ਫਿਰ।
ਇਹ ਵੀ ਦੂਸਰਾ ਸੂਆ ਵੱਛੀ ਸੂਈ ਆ, ਸੂਈ ਨੂੰ ਅੱਜ ਦਸ ਗਿਆਰਾਂ ਦਿਨ ਹੋ ਗਏ ਆ।
ਅੱਛਾ ਜੀ, ਠੀਕ ਹੈ।
ਐ ਮੌਕਾ ਜਿਹੜਾ ਬਾਰਾਂ ਲੀਟਰ ਦੁੱਧ ਜਿਹੜਾ ਤਿਆਰ ਹੈ ਇਸ ਦੇ।
ਦੋ ਟਾਈਮ ਚਵਾ ਦੋਗੇ ਘਰੋਂ?
ਮੈਂ ਕਹਿੰਦਾ ਭਾਵੇਂ ਤਿੰਨ ਡੰਗ ਚੋਵੇ ਅਗਲਾ, ਇੱਥੋਂ ਚੋ ਕੇ ਖੜੇ ਤੇ ਚੋਣ ਚਾਣ ਬਹੁਤ ਸੁਥਰੀ ਹੈ ਜੀ।
ਇੱਥੋਂ ਚੋ ਕੇ ਖੜੇ ਹਨਾ? ਲਿਆ ਖੋਲੋ ਫਿਰ ਤੋਰ ਦੇ। ਠੀਕ ਹੈ ਜੀ।
ਹਾਂਜੀ,
ਬਾਕੀ ਜੀ ਆ ਪਿੱਛੋਂ ਵੀ ਉਤਰਾ ਹੀ ਆਪਾਂ ਦੇਖ ਸਕਦੇ ਹਾਂ।
ਅਰੇ ਆਪਣੀ ਜੀ ਨਵਾਈਆਂ ਹੋਣ ਤਾਂ ਹੋਰ ਡੈਕੋਰੇਸ਼ਨ, ਪਰ ਠੰਡ ਬੜੀ ਹੁਣ ਕਰੀਏ।
ਹਾਂਜੀ ਹਾਂਜੀ
ਹਾਂਜੀ, ਡੰਗਰ ਤੋਂ ਉਤਰਾ ਲਿਬੜਿਆ ਜੇ। ਹਰਪ੍ਰੀਤ ਜੀ ਜਿੰਨੀ ਉੱਤੋਂ ਉਨੀ ਥੱਲਿਓਂ ਅੱਛੀ।
ਹਾਂਜੀ, ਉਹ ਥੱਲਿਓਂ ਚੰਗੀ ਆ, ਤਰ੍ਹਾਂ ਫਿਕਸ ਜੇ ਬਹਾਨੇ ਦੀ ਆ।
ਹਾਂਜੀ,
ਇਹ ਭਾਵੇਂ ਕੱਦ ਭਾਵੇਂ ਬਹੁਤਾ ਉੱਚਾ ਨਹੀਂ ਆ, ਪਰ ਥੱਲਿਓਂ ਸਫਾਈ ਆ।
ਸਾਫ ਸੁਥਰੀਆਂ ਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਹਰਪ੍ਰੀਤ ਜੀ ਬੱਤੀ ਹਜ਼ਾਰ ਚ ਮਾਨਤਾਨ ਕਰਾਂਗੇ, ਬੱਤੀ ਹਜ਼ਾਰ ਚ ਮਾਨਤਾਨ ਕਰ ਦੇਣਾ।
ਅੱਛਾ, ਇਹਦਾ ਬੱਤੀ ਹਜ਼ਾਰ ਚ ਮਾਨਤਾਨ। ਠੀਕ ਹੈ। ਬਾਕੀ ਨਿੱਕੇ ਨਿੱਕੇ ਸਿੰਗੇ ਤੇ ਹੈਗੇ ਆ ਉਤਰਾ।
ਹਾਂਜੀ ਹਾਂਜੀ, ਝੁੰਗਾ ਸਿੰਘ ਆ ਮਾੜਾ ਮਾੜਾ, ਕੋਈ ਗੱਲ ਨਹੀਂ ਹੈ ਜੀ, ਇਹ ਨਹੀਂ ਕੋਈ ਵਿਚਾਰ ਨਹੀਂ ਏਡੀ ਕਰਦਾ।
ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਆਹ ਗਾਂ ਜਿਹੜੀ ਜੇ?
ਇਹਦਾ ਬੱਚਾ ਨਹੀਂ ਹੈਗਾ ਜੀ।
ਅੱਛਾ, ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਹਾਂਜੀ, ਇਹਨੂੰ ਸੂਈ ਨੂੰ ਅੱਜ ਹੋ ਗਏ ਨੇ ਪੰਜੀ ਛੱਬੀ ਦਿਨ।
ਅੱਛਾ,
ਹਾਂਜੀ, ਤੇ ਇਹਦੇ ਕੋਲ ਇਹ ਮੌਕਾ ਜਿਹੜਾ ਨੌ ਲੀਟਰ ਤਿਆਰ ਆ।
ਤਿਆਰ ਦੁੱਧ ਜਿਹੜਾ
ਹਾਂ, ਹੁਣ ਇਹ ਤੁਹਾਨੂੰ ਇੱਥੇ ਲਾਈਟ ਰੰਗ ਵੀ ਦਿਖਾ ਦਿੰਦਾ ਆਪਾਂ ਜੀ।
ਤੋਰ ਦੋ ਇੱਕ ਵਾਰੀ। ਠੰਡੀ ਸੀ ਲਿਆ ਤਰ੍ਹਾਂ
ਠੰਡੇ ਸੀ ਇੱਥੇ ਵੇਖ ਲੈਣੀ ਤੁਸੀਂ ਵੀਡੀਓ ਦੇ ਵਿੱਚ ਜੀ।
ਚਵਾ ਕਹਿੰਦੇ ਇਹਦਾ ਦਿਖਾ ਦਿਆਂਗੇ ਫਿਰ, ਪਤਾ ਲੱਗ ਜਾਂਦਾ ਠੰਡੀ ਸੀਲ ਦਾ।
ਹਾਂ, ਨਹੀਂ ਨਹੀਂ ਹੈ ਹੀ ਜੀ, ਇਹ ਤਾਂ ਜਰਸੀ ਵਾਲਾ ਹਿਸਾਬ ਆ ਤੇ।
ਠੀਕ ਹੈ।
ਹਾਂਜੀ,
ਬਾਕੀ ਨਿੱਕੇ ਨਿੱਕੇ ਜਿਹੇ ਸਿੰਗ ਇਹਦੇ ਵੀ ਹੈਗੇ ਆ, ਦਿਖਾ ਦਿਓ ਫਿਰ ਚਵਾ ਇਹਦਾ। ਬਾਕੀ ਆ ਇੰਨਾ ਕੁ ਭਾੜਾ ਪਾ ਲੈਣਾ ਗਾੜੀ।
ਇਹਨੂੰ ਮਾਰ ਦੇ ਤੋਂ ਵੱਟਾ ਨਾ ਪੈ ਥੱਲੇ।
ਇਹ ਆ ਵੀ ਕਈ ਵਾਰੀ ਕਈਆਂ ਨੂੰ ਹੁੰਦਾ ਵੀ ਗਰਮ ਨਾ ਹੋਵੇ, ਜਿਹਨੇ ਘਰ ਵਰਤਣਾ ਵਾ ਉਹਦੇ ਲਈ ਚੰਗੀ ਆ। ਘਰ ਇਹਨਾਂ ਦਾ ਗਾਵਾਂ ਦਾ ਦੁੱਧ ਘਰ ਵਰਤਣ ਲਈ ਵੀ ਚੰਗਾ ਹੁੰਦਾ। ਜੂੜ ਇਹਦਾ ਸਾਡਾ ਥੱਲੇ ਪਾਉਣਾ ਸੀ ਰੱਸੀ ਜਿਹੜੀ ਇੱਧਰ ਇੱਧਰਲੇ ਏਰੀਏ 'ਚ ਰੱਸੀ ਨੂੰ ਜ਼ਿਆਦਾ ਜੂੜ ਹੀ ਕਹਿੰਦੇ ਆ। ਆਹ ਦੇਖ ਸਕਦੇ, ਠੰਡੀ ਸੀਲ ਆ ਉੱਤੋਂ।
ਨਹੀਂ ਨਹੀਂ ਹਰਪ੍ਰੀਤ ਜੀ, ਜੇ ਪਤਾ ਕੀ ਗੱਲ ਹੈ ਕਿ ਵੀਰ ਨੇ ਖੜਨੀ ਆ ਅਸੀਂ ਆਣ ਕੇ ਇਹਨੂੰ।
ਹਾਂਜੀ, ਪਿਛਲੇ ਥਣਾਂ ਦਾ
ਹਾਂਜੀ, ਜੇ ਠੰਡੀ ਸੀਲ ਆ ਤਾਂ ਠੰਡੀ ਸੀਲ ਕਰਕੇ ਦੇਣੀ ਹੈ।
ਇਸ ਤਰ੍ਹਾਂ ਅਗਲੇ ਪਿਛਲੇ ਵੀ ਚੋਈ ਜਾਂਦੇ ਆ। ਉਸ ਤਰ੍ਹਾਂ ਜੇ ਵੀ ਇੱਕ ਅਗਲਾ ਇੱਕ ਪਿਛਲਾ ਚੋਣਾ ਹੋਵੇ ਤੇ ਉਹ ਵੀ ਜਿਹੜਾ ਵਾ ਚਵਾਈ ਵਧੀਆ ਬਣ ਜਾਣੀ ਹੈ।
ਹਾਂਜੀ ਹਾਂਜੀ, ਵਧੀਆ ਚਵਾਈ ਆ ਜੀ, ਜਿੱਧਰ ਮਰਜ਼ੀ ਉਂਗਲਾਂ ਮਗਰਲੇ
ਮਗਰ ਲੈਣਾ ਮਗਰ ਦਾ।
ਆ ਮਗਰਲੇ ਨਾਲ ਮਗਰਲਾ ਵਾ।
ਨਾਲ ਮਗਰਲਾ ਚੋ ਤੇ ਭਾਵੇਂ ਅਗਲੇ ਨਾਲ ਅਗਲਾ ਚੋ ਲਵੇ।
ਠੀਕ ਹੈ ਜੀ।
ਹਾਂਜੀ,
ਤੇ ਦੱਸੀਏ ਵੀਰ ਜੀ ਮੁੱਲ ਫਿਰ ਇਹਦਾ ਆਪਾਂ?
ਮੁੱਲ ਚੋਈ ਜਾ ਮੁੱਲ ਹਰਪ੍ਰੀਤ ਜੀ ਵੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਅੱਛਾ, ਵੀਹ ਹਜ਼ਾਰ ਚੋਂ ਕਰ ਦੋਗੇ ਇਹਦਾ ਮਾਨਤਾਨ।
ਹਾਂਜੀ, ਵੀਹ ਹਜ਼ਾਰ ਚ ਮਾਨਤਾਨ ਕਰ ਦਾਂਗੇ। ਕੋਈ ਵੀਰ ਅੱਜ ਅੱਜ ਤੋਕੜਾਂ ਵਿਕਣ ਡੀਆਂ, ਇਹ ਫੇਰ ਸੱਜਰ ਆ।
ਠੀਕ ਹੈ, ਠੀਕ ਆ।
ਹਾਂਜੀ, ਬੱਚਾ ਸਾਡੇ ਕੋਲ ਮਰਿਆ, ਸਾਡੇ ਕੋਲ ਵੀਡੀਓ ਸਾਰਾ ਕੁਛ ਹੈ।
ਇਹਦਾ ਬੱਚਾ ਤੁਹਾਡੇ ਕੋਲ ਮਰਿਆ ਉਤਰਾ? ਅੱਛਾ, ਸਾਰਾ ਕੁਛ ਹੈਗਾ ਤੁਹਾਡੇ ਕੋਲ।
ਹਾਂਜੀ ਹਾਂਜੀ, ਪ੍ਰੋਪਰ ਕਾਰਡ ਹੈ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹੋਰ ਇਹ ਵੀ ਵੀਰ ਜਿਹੜੇ ਗਾਵਾਂ ਖੜਦੇ ਨਾ,
ਹਾਂਜੀ
ਆਪਣੀ ਤਸੱਲੀ ਕਰਕੇ ਖੜੋ।
ਹਾਂਜੀ
ਦੂਜੀ ਗੱਲ ਵੀਰ ਜੀ, ਨਾ ਕਲ ਦਾ ਜੇ ਆਪਾਂ ਪ੍ਰੋਪਰ ਮਗਰ ਚੜ ਕੇ ਰਵਾਂਗੇ ਗਾਵਾਂ ਦੇ ਤੇ ਫੇਰ ਹੀ ਆ ਨਾ। ਜੇ ਹੁਣ ਅਸੀਂ ਆਖੀਏ ਵੀ ਪਾਇਆ ਅੱਧਾ ਕਿਲੋ ਇਹਨੂੰ ਵੰਡ ਆ ਤੇ ਆਪ ਵਾਂਢੇ ਗਏ ਆ ਤੇ ਆਖੀਏ ਸ਼ਾਮਾਂ ਨੂੰ ਗਾਂ ਬਾਲਟੀ ਦੁੱਧ ਹੀ ਦੇ ਦੂ, ਉਹ ਕਿੱਥੋਂ ਦੇ ਦੇਣੀ?
ਹਾਂਜੀ ਹਾਂਜੀ ਹਾਂਜੀ। ਇਹ ਆ ਵੀ
ਇਹ ਤੇ ਵੀਰੇ ਡੰਗਰਾਂ ਦੇ ਵਿੱਚ ਮਾਲ ਦੇ ਵਿੱਚ ਪ੍ਰੋਪਰ ਵੇਖਣਾ ਪੈਂਦਾ। ਹੁਣ ਕਈਆਂ ਵੀਰਾਂ ਨੇ ਭਈਏ ਰੱਖੇ ਆ, ਚਲੋ ਭਈਏ ਭਈਏ ਨੂੰ ਕੀ ਪਤਾ ਕਿੰਨਾ ਇਹਨੂੰ ਵੰਡ ਪਾਉਣਾ ਤੇ ਕਿੰਨਾ ਨਹੀਂ ਪਾਉਣਾ।
ਹਾਂਜੀ ਹਾਂਜੀ, ਉਹ ਵੀ ਚਲੋ ਇੱਕ ਵੱਖਰੀ ਆ ਗੱਲ ਆ ਜਾਂਦੀ ਆ ਵੀ ਜਿਸ ਤਰ੍ਹਾਂ ਪਹਿਲਾਂ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਖੜੇ ਤੇ ਗਾਂ ਵੀ ਸਾਂਭ ਕਰੇ ਹਨਾ ਜਾ ਕੇ।
ਹਾਂ ਹਾਂਜੀ, ਗਾਂ ਇਨਸਾਫ ਕਰੇ।
ਤੇ ਬਾਕੀ ਆਹ ਦੇਖ ਸਕਦੇ ਜੀ, ਨਹੀਂ ਤੇ ਅੱਧੀ ਬਾਲਟੀ ਹੋ ਵੀ ਗਈ ਆ। ਬਾਕੀ ਕੋਈ ਵੀਰ ਇੱਥੋਂ ਹੀ ਆਪਣੀ ਚਵਾਈ ਕਰਕੇ ਖੜੇ।
ਚੋਈ ਜਾਂਦੇ ਫਿਰ।
ਚਵਾਈ ਇਹਦੀ ਹੋਣੀ ਵਾਲੀ ਆ ਲਗਭਗ।
ਵੇਖ ਲਓ, ਜਿੱਥੇ ਕਰਮਾਂ ਵਾਲੀ ਖਲੋਤੀ ਹੈ ਨਾ, ਉੱਥੇ ਖਲੋਤੀ ਰਹਿਣੀ, ਉੱਥੇ ਖਲੋਤੀ ਰਹਿਣੀ।
ਬਾਕੀ ਇਹ ਆ ਵੀ ਜਿੱਥੇ ਖਲੋ ਗਈ ਉੱਥੇ ਖਲੋ ਗਈ ਆ, ਕੋਈ ਹਿੱਲ ਜੁੱਲ ਨਹੀਂ ਆ।
ਹਾਂਜੀ, ਬੜਾ ਸਾਫ ਹੈ, ਸੁਸਰੀਆਂ ਸਾਰੀਆਂ ਹਰਪ੍ਰੀਤ ਜੀ। ਆ ਵੇਖੋ ਨਾ ਵੱਛੀ ਵੱਲ ਵੇਖੋ, ਵੇਖੋ ਉਹਨੇ ਨਹੀਂ ਬਾਹਰ ਆਈ ਪਈ।
ਹਾਂਜੀ ਹਾਂਜੀ
ਹਾਂ, ਅਰੇ ਵੱਛੀਆਂ ਨਵਾਈਆਂ ਹੁਣ ਤਾਂ ਹੋਰ ਡੈਕੋਰੇਸ਼ਨ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ, ਹੁਣ ਤੁਹਾਨੂੰ ਪਤਾ ਠੰਡ ਹੈ, ਠੰਡ ਕਰਕੇ।
ਚਵਾਈ ਜਿਹੜੀ ਇਹਦੀ ਲਗਭਗ ਹੋ ਹੀ ਗਈ ਆ। ਬਾਕੀ ਫਿਰ ਵੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੇ। ਬਾਕੀ ਮੇਨ ਇਹੀ ਤੁਹਾਨੂੰ ਵਿਖਾਇਆ ਵਾ ਵੀ ਠੰਡੀ ਸੀਲ ਆ, ਤੇ ਆਪਣੇ ਇੱਥੇ ਆਓ, ਸਮਝਣਾ ਵੇਚ ਚਾਖ ਕੇ ਖੜੋ ਜੀ।
ਹਾਂਜੀ।
ਚਲੋ।